ਟ੍ਰੈਂਡ ਜਿਹਾ ਹੀ ਚੱਲ ਪਿਆ ਵੀ ਅਗਰ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਤਾਂ ਅਸ਼ਲੀਲ ਜਾਂ ਗੰਦੇ ਮੰਦੇ ਜਾਂ ਜੋ ਵੀ ਨੇ ਹਨਾ, ਐਸਾ ਕੁਝ ਬਕਵਾਸ ਕਰਨੀ ਸ਼ੁਰੂ ਕਰ ਦਿਓ,
ਹੂੰ ਬਿਲਕੁਲ।
ਜਿਸਮ ਨੁਮਾਇਸ਼ੀ ਉਹ ਸ਼ੁਰੂ ਕਰ ਦਿਓ।
ਹੂੰ ਹੂੰ
ਉਹਦੇ ਨਾਲ ਜਿਵੇਂ ਕਹਦੀਏ ਇੱਕ ਆਮਦਨ ਦਾ ਜ਼ਰੀਆ ਉਹਨਾਂ ਨੇ ਬਣਾ ਲਿਆ। ਗੱਲ ਜੇ ਸਹੀ ਮਾਇਨੇ 'ਚ ਦੇਖੀਏ, ਕੋਈ ਵੀ ਧਰਮ ਇਸ ਚੀਜ਼ ਨੂੰ ਅਲਾਉ ਨਹੀਂ ਕਰਦਾ ਹੈਗਾ ਨਾ। ਹੁਣ ਮੈਂ ਕਦੋਂ ਚਾਹੂੰਗਾ ਵੀ ਮੈਂ ਆਪਣੀ ਧੀ ਦੇ ਹੱਥ ਮੋਬਾਈਲ ਹੋਵੇ ਵੀ ਉਹ ਉਹਦੇ ਕੋਲ ਜਿਹੜੀਆਂ ਵੀਡੀਓ ਜਾਣ ਜਾਂ ਕੋਈ ਐਸੀ ਵੀਡੀਓ ਪਹੁੰਚੇ ਜਿਸ ਦੇ ਨਾਲ ਉਹਨਾਂ ਦੇ ਉੱਪਰ ਮਾੜਾ ਅਸਰ ਹੁੰਦਾ। ਆਪਣੀਆਂ ਲੜਕੀਆਂ ਨੂੰ, ਆਪਣੀਆਂ ਭੈਣਾਂ ਨੂੰ ਪਰਦੇ ਦੇ ਵਿੱਚ ਹੀ ਦੇਖਣਾ ਚਾਹੁੰਦੇ ਆ, ਜਾਂ ਜਿਹੜੀਆਂ ਲੜਕੀਆਂ ਜਾਂ ਲੜਕੇ ਇਸ ਕੰਮ ਨੂੰ ਕਰਦੇ ਨੇ ਨਾ, ਉਹਨਾਂ ਨੂੰ ਫੌਰਨ ਆਪਣੇ Account ਹੋ ਸਕੇ ਤਾਂ ਬੰਦ ਕਰ ਦੇਣ, ਨਹੀਂ ਤਾਂ ਉਹ ਆਪਣੀਆਂ ਵੀਡੀਓ ਨੂੰ Delete ਕਰਨ।
ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਪੰਜਾਬ ਦੇ ਵਿੱਚ ਜੇ ਆ ਗੱਲ ਕਰੀਏ ਤਾਂ ਪਿਛਲੇ ਇੱਕ ਦੋ ਦਿਨਾਂ ਦੀ ਕਾਫੀ ਜ਼ਿਆਦਾ ਹੜਕੰਪ ਮੱਚਿਆ ਹੋਇਆ ਹੈ। ਹੜਕੰਪ ਕਹਿ ਸਕਦੇ ਹਾਂ ਕਮਲ ਕੌਰ ਉਰਫ ਭਾਬੀ। ਜੀ ਹਾਂ, ਕਮਲ ਕੌਰ ਦੇ ਕਤਲ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਾਂ ਉਸਦੇ ਸਾਥੀ ਜਿਹੜੇ ਕਹਿ ਰਹੇ ਨੇ ਕਿ ਕਮਲ ਕੌਰ ਦਾ ਜਿਹੜਾ ਕਤਲ ਹੈ ਉਹਨਾਂ ਵੱਲੋਂ ਕੀਤਾ ਗਿਆ, ਜਾਂ ਕਹਿ ਸਕਦੇ ਹੋ ਕਿ ਸੋਧਾ ਲਗਾਇਆ ਗਿਆ, ਕਿਉਂਕਿ ਅਕਸਰ ਵਲਗਰ ਤੇ ਅਸ਼ਲੀਲ ਵੀਡੀਓਜ਼ ਪਾਉਣ ਦੇ ਆਰੋਪ ਕਮਲ ਕੌਰ ਭਾਬੀ ਤੇ ਲੱਗੇ ਸਨ। ਕਈ ਵਾਰ ਉਸ ਨੂੰ ਚੇਤਾਵਨੀ, ਵਾਰਨਿੰਗ ਵੀ ਦਿੱਤੀ ਗਈ ਸੀ ਭਾਈ ਅੰਮ੍ਰਿਤਪਾਲ ਮਹਿਰੋਂ ਵੱਲੋਂ, ਪਰ ਕਿਹਾ ਜਾ ਰਿਹਾ ਕਿ ਨਹੀਂ ਨਹੀਂ ਸੁਧਰੇ, ਜਿਸ ਤੋਂ ਬਾਅਦ ਦੋ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹਾਲੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਚੱਲ ਰਹੇ ਨੇ। ਪਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਜਿੱਥੇ ਉਹ ਹੋਰਨਾਂ ਨੂੰ ਵਾਰਨਿੰਗ, ਚੇਤਾਵਨੀ ਦੇ ਰਹੇ ਨੇ ਕਿ ਅਜਿਹਾ ਵਲਗਰ ਜਾਂ ਡਬਲ ਮੀਨਿੰਗ ਵੀਡੀਓ ਜਿਹੜੇ ਨਾ ਪਾਓ, ਕਈ ਲੋਕਾਂ ਨੇ ਕਹਿ ਸਕਦੇ ਹਾਂ ਸੋਸ਼ਲ ਮੀਡੀਆ ਤੇ ਆ ਕੇ ਮਾਫੀ ਮੰਗੀ ਹੈ ਜੋ ਆਪਣੇ ਪੇਜ ਚਲਾ ਰਹੇ ਸੀ ਕਿ ਅੱਗੇ ਤੋਂ ਉਹ ਅਜਿਹਾ ਨਹੀਂ ਕਰਨਗੇ। ਪਰ ਜੇ ਆਪਾਂ ਗੱਲ ਕਰੀਏ ਤਾਂ ਕਾਰਵਾਈ ਵੀ ਪੁਲਿਸ ਦੀ ਵੇਖਣ ਨੂੰ ਅੱਜ ਮਿਲੀ ਆ, ਜਦੋਂ Instagram Account ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਬੰਦ ਕਰ ਦਿੱਤਾ ਜਾ ਰਿਹਾ। ਵੱਖੋ ਵੱਖ ਜਥੇਦਾਰਾਂ, ਵੱਖੋ ਵੱਖ ਲੋਕਾਂ ਦੇ ਨਾਲ ਇਸ ਮੁੱਦੇ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਹੈ ਤੇ ਮਲੇਰਕੋਟਲਾ ਤੋਂ ਵੀ ਸਿਆਮਾ ਜੀ ਸਾਡੇ ਨਾਲ ਮੌਜੂਦ ਨੇ, ਮੁਸਲਿਮ ਸਿਆਮਾ, ਮੁਸਲਿਮ Scholar ਨੇ, ਤੇ ਗੱਲ ਕਰ ਲੈਂਦੇ ਉਹਨਾਂ ਨਾਲ ਕਿ ਆਖਿਰਕਾਰ ਇਸ ਮੁੱਦੇ ਨੂੰ ਕਿਵੇਂ ਦੇਖਦੇ ਨੇ। ਮੁਸਲਿਮ ਭਾਈਚਾਰੇ ਦੀ ਗੱਲ ਕਰੀਏ ਤਾਂ ਉਹ ਨਜ਼ਰੀਏ ਨੂੰ, ਵੀਡੀਓਗ੍ਰਾਫੀ ਜੋ ਅਜਿਹੀਆਂ ਵੀਡੀਓ ਪੋਸਟ ਹੁੰਦੀਆਂ ਨੇ ਉਹਨਾਂ ਨੂੰ ਕਿੱਦਾਂ ਦਿੰਦੇ ਨੇ। ਸਰ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਸਿਆਮਾ ਜੀ, ਕਿਵੇਂ ਦੇਖਦੇ ਹੋ ਡਬਲ ਮੀਨਿੰਗ ਗੱਲਾਂ ਜਾਂ ਫਿਰ ਕਹਿ ਸਕਦੇ ਹਾਂ ਕਿ ਬਾਰ-ਬਾਰ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਜਿਸ ਨੂੰ ਬਹੁਤ ਜ਼ਿਆਦਾ ਲੋਕ ਇਤਰਾਜ਼ ਵੀ ਕਰ ਰਹੇ ਨੇ, ਪਰ ਬਹੁਤ ਲੋਕ ਉਸ ਨੂੰ ਵੇਂਹਦੇ ਵੀ ਨੇ, ਵੇਖਦੇ ਵੀ ਨੇ, ਵਿਊਅਰ ਵਿਊਅਰ ਵੀ ਕਹਿ ਸਕਦੇ ਉਹਨਾਂ ਬਹੁਤ ਜ਼ਿਆਦਾ ਨੇ, ਕੀ ਕਹੋਗੇ?
ਦੇਖੋ, ਪਤਾ ਕੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਇਹ ਜਿਹੜਾ ਇੱਕ ਨਾ ਟ੍ਰੈਂਡ ਜਿਹਾ ਹੀ ਚੱਲ ਪਿਆ ਵੀ ਅਗਰ ਸੋਸ਼ਲ ਮੀਡੀਆ ਤੇ ਵਾਇਰਲ ਹੋਣਾ ਤਾਂ ਅਸ਼ਲੀਲ ਜਾਂ ਗੰਦੇ ਮੰਦੇ ਜਾਂ ਜੋ ਵੀ ਨੇ ਹਨਾ, ਐਸਾ ਕੁਝ ਬਕਵਾਸ ਕਰਨੀ ਸ਼ੁਰੂ ਕਰ ਦਿਓ ਜਾਂ ਬੋਲਣਾ ਸ਼ੁਰੂ ਕਰ ਦਿਓ ਜਾਂ ਐਸਾ ਜਿਸਮ ਨੁਮਾਇਸ਼ੀ ਉਹ ਸ਼ੁਰੂ ਕਰ ਦਿਓ, ਉਹਦੇ ਨਾਲ ਜਿਵੇਂ ਕਹ ਦਈਏ ਇੱਕ ਆਮਦਨ ਦਾ ਜ਼ਰੀਆ ਉਹਨਾਂ ਨੇ ਬਣਾ ਲਿਆ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਪਰ ਇੱਕ ਗੱਲ ਜੇ ਸਹੀ ਮਾਇਨੇ 'ਚ ਦੇਖੀਏ, ਕੋਈ ਵੀ ਧਰਮ ਇਸ ਚੀਜ਼ ਨੂੰ ਅਲਾਉ ਨਹੀਂ ਕਰਦਾ ਹੈਗਾ ਨਾ।
ਹੂੰ
ਅਸੀਂ ਧੀਆਂ ਭੈਣਾਂ ਵਾਲੇ ਹਾਂ, ਅਸੀਂ ਇਸ ਚੀਜ਼ ਨੂੰ ਬਿਲਕੁਲ ਮੰਨ ਲਓ ਜਿਵੇਂ ਕਹਿ ਦਈਏ ਨਕਾਰਦੇ ਹਾਂ, ਕਿਉਂਕਿ ਮੈਂ ਖੁਦ ਇੱਕ ਧੀ ਦਾ ਬਾਪ ਹਾਂ, ਠੀਕ ਹੈ ਨਾ।
ਜੀ।
ਹੁਣ ਮੈਂ ਕਦੋਂ ਚਾਹੂੰਗਾ ਵੀ ਮੈਂ ਆਪਣੀ ਧੀ ਦੇ ਹੱਥ ਮੋਬਾਈਲ ਹੋਵੇ ਵੀ ਉਹ ਉਹਦੇ ਕੋਲ ਜਿਹੜੀਆਂ ਵੀਡੀਓ ਜਾਣ ਜਾਂ ਕੋਈ ਐਸੀ ਵੀਡੀਓ ਪਹੁੰਚੇ ਜਿਸ ਦੇ ਨਾਲ ਉਹਨਾਂ ਦੇ ਉੱਪਰ ਮਾੜਾ ਅਸਰ ਹੁੰਦਾ ਹੋਵੇ, ਹਨਾ।
ਹੂੰ
ਇਹ ਜਿਹੜੀ ਗੰਦਗੀ ਹੈ, ਇਹਨੂੰ ਖਤਮ ਕਰਨ ਵਾਸਤੇ ਸਰਕਾਰ ਨੂੰ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ, ਜਦ ਕਿ ਇਹ ਬਹੁਤ ਅੱਛਾ ਜਿਵੇਂ ਕਹਿ ਦਈਏ ਇੱਕ ਬੜਾ ਬਿਹਤਰੀਨ ਉਪਰਾਲਾ ਹੋਊਗਾ ਅਗਰ ਸਰਕਾਰ ਇਸ ਚੀਜ਼ ਦੇ ਉੱਪਰ ਸਟੈਂਡ ਲਵੇ।
ਹੂੰ ਜੇ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਪਲੇਟਫਾਰਮ ਮਾੜਾ ਨਹੀਂ ਆ, ਉਹ ਤੁਸੀਂ ਵੇਖਣਾ ਕਿ ਇਸ ਦਾ ਇਸਤੇਮਾਲ ਕਿਵੇਂ ਕਰਨਾ।
ਦੇਖੋ, ਸੋਸ਼ਲ ਮੀਡੀਆ ਐਡਾ ਸੋਹਣਾ ਪਲੇਟਫਾਰਮ ਹੈ। ਮੈਂ ਸਿਆਮਾ ਅਤਰਜ਼ ਤੋਂ ਆ, ਮੈਂ ਸਿਆਮਾ ਅਤਰਜ਼ ਦਾ ਸਾਰਾ ਕੰਮ ਹੀ ਮੇਰਾ ਸੋਸ਼ਲ ਮੀਡੀਆ ਦੇ ਉੱਪਰ ਹੈ। ਪਰ ਮੈਨੂੰ ਦੂਸਰੇ ਪਾਸੇ ਸ਼ਰਮ ਇਹ ਵੀ ਆਉਂਦੀ ਹੈ ਨਾ, ਮੇਰੇ ਸੋਸ਼ਲ ਮੀਡੀਆ ਦੇ ਉੱਪਰ ਛੇ ਲੜਕੀਆਂ ਬੈਠਦੀਆਂ ਨੇ ਸਿਰਫ ਸੋਸ਼ਲ ਮੀਡੀਆ ਦਾ ਕੰਮ ਕਰਨ ਵਾਸਤੇ।
ਹੂੰ
ਉਹਦੇ ਵਿੱਚੋਂ ਮੇਰੀਆਂ ਬੇਟੀਆਂ ਵੀ ਨੇ, ਉਹਦੇ ਵਿੱਚੋਂ ਇੱਥੇ EMPLOYEE ਵੀ ਨੇ, ਉਹਦੇ ਵਿੱਚੋਂ ਮੰਨ ਲਓ ਮੇਰੇ ਰਿਸ਼ਤੇਦਾਰ ਵੀ ਨੇ। ਮੈਨੂੰ ਸ਼ਰਮ ਇਹ ਗੱਲ ਦੀ ਆਉਂਦੀ ਹੈ ਜਦੋਂ ਉਹਨਾਂ ਦੇ ਹੱਥਾਂ ਦੇ ਵਿੱਚ ਮੈਂ ਫੋਨ ਫੜਾ ਕੇ ਕਹਿਣਾ ਵੀ ਬੇਟੇ ਤੁਸੀਂ ਇਹਨਾਂ ਨੂੰ ਆਹ ਕਰਨਾ, ਇੱਥੋਂ ਆਹ ਕਰਨਾ। ਲੇਕਿਨ ਜਦੋਂ ਸਾਨੂੰ ਵੀ ਪਤਾ ਹੈ ਵੀ ਉਹ ਬਾਰ-ਬਾਰ ਐਸੀ ਵੀਡੀਓ ਆਊਗੀ, ਬਾਰ-ਬਾਰ ਐਸੀ ਵੀਡੀਓ ਆਊਗੀ, ਵੀ ਕਿਤੇ ਨਾ ਕਿਤੇ ਬੱਚਿਆਂ ਦੇ ਉੱਪਰ ਗਲਤ ਅਸਰ ਵੀ ਹੋਊਗਾ ਉਹਦਾ।
ਹੂੰ ਤੇ ਮਤਲਬ ਤੁਸੀਂ ਮੰਨਦੇ ਹੋ ਕਿ ਕੋਈ ਨਾ ਕੋਈ ਪਾਬੰਦੀ, ਕੋਈ ਤੈਅਸ਼ੁਦਾ ਪਾਬੰਦੀ ਜਾਂ ਸੀਮਾ ਲਗਾਉਣੀ ਚਾਹੀਦੀ ਹੈ ਸਰਕਾਰ ਨੂੰ ਤਾਂ ਜੋ ਕਿਸੇ ਹੱਦ ਤੱਕ ਇਸ ਨੂੰ ਰੋਕਿਆ ਜਾ ਸਕੇ, ਇਹੀ ਕਹਿਣਾ ਤੁਹਾਡਾ?
ਦੇਖੋ, ਮੇਰਾ ਤਾਂ ਸਭ ਤੋਂ ਪਹਿਲਾਂ ਮੈਂ ਕੱਲ ਵੀ ਪੋਸਟ ਪਾਈ ਸੀ, ਉਹਦੇ ਵਿੱਚ ਵੀ ਇਹੀ ਲਿਖਿਆ ਸੀ ਕਿ ਅਗਰ ਸਰਕਾਰ ਚਾਹੇ ਤਾਂ ਸਭ ਕੁਝ ਹੋ ਸਕਦਾ ਹੈ। ਅਗਰ ਆਪਾਂ ਪੰਜਾਬੀ ਲੋਕ ਆ, ਖੁੱਲੇ ਜਿਹੇ ਦਿਲ ਦੇ ਮਾਹੌਲ ਦੇ ਲੋਕ ਆ, ਹਨਾ, ਪਰ ਸ਼ਰਮੀਲੇ ਵੀ ਆ ਬਹੁਤ ਜ਼ਿਆਦਾ, ਕਿਉਂਕਿ ਜਿਹੜੀਆਂ ਇੱਥੇ ਕੌਮਾਂ ਰਹਿੰਦੀਆਂ ਨੇ ਇਹ ਇਹਨਾਂ ਚੀਜ਼ਾਂ ਨੂੰ ਨਹੀਂ ਅਲਾਉ ਕਰਦੀਆਂ, ਚਾਹੇ ਸਿੱਖ ਕੌਮ ਲਗਾ ਲਓ, ਚਾਹੇ ਮੁਸਲਿਮ ਕੌਮ ਲਗਾ ਲਓ, ਹਨਾ, ਚਾਹੇ ਹਿੰਦੂ ਕੌਮ ਲਗਾ ਲਓ, ਕੋਈ ਵੀ ਲਗਾ ਲਓ। ਆਪਣਾ ਪੰਜਾਬ ਹੈ ਨਾ ਜਿਹੜਾ, ਇੱਕ ਦੂਸਰੇ ਸੂਬੇ ਨਾਲੋਂ ਹਟ ਕੇ ਹੈ।
ਹੂੰ
ਇੱਥੇ ਗੰਦਗੀ ਦਾ ਬਹੁਤ ਸਾਰਾ ਬਚਾਓ ਹੈਗਾ, ਪਰ ਕੁਝ ਲੋਕ ਜਾਣ ਬੁੱਝ ਕੇ ਇਹਨਾਂ ਚੀਜ਼ਾਂ ਨੂੰ ਫੈਲਾ ਰਹੇ ਨੇ, ਜਾਂ ਤਾਂ ਉਹਨਾਂ ਦੀ ਸਾਜ਼ਿਸ਼ ਹੈ ਜਾਂ ਸਾਡੀ ਜਿਹੜੀ ਜਨਰੇਸ਼ਨ ਹੈ ਉਹਨੂੰ ਖਰਾਬ ਕਰਨ ਲੱਗੇ ਹੋਏ ਨੇ।
ਹੂੰ
ਹੁਣ ਦੂਸਰੇ ਪਾਸੇ ਜੇ ਸਹੀ ਮਾਇਨੇ 'ਚ ਤਾਂ ਕੀ ਹੈ, ਜੇ ਅਗਰ ਸਰਕਾਰ ਚਾਹੇ ਤਾਂ ਸ਼ਾਮ ਨੂੰ ਕੀ, ਮੈਂ ਕਹਿੰਦਾ ਦੋ ਘੰਟੇ ਅੰਦਰ ਉਹਨਾਂ ਦਾ ਪੇਜ ਬੰਦ ਹੋ ਸਕਦਾ।
ਹੁਣ ਟਿਕਟੌਕ ਦੀ ਗੱਲ ਕਰ ਲੈਂਦੇ ਹਾਂ ਤਾਂ ਕਿੰਨਾ ਜ਼ਿਆਦਾ ਸਭ ਤੋਂ ਪਹਿਲਾਂ ਅਸ਼ਲੀਲ ਵਲਗਰ ਹਰ ਚੀਜ਼ ਜਿਹੜਾ ਹੈਗਾ ਕਹਿ ਸਕਦੇ ਹਾਂ ਵਲਗਰ ਚੀਜ਼ਾਂ ਸਾਰੀਆਂ ਟਿਕਟੌਕ ਦੀ ਹੁੰਦੀਆਂ ਸਨ।
ਟਿਕਟੌਕ ਨੇ ਇੰਨਾ ਗੰਦ ਪਾ ਰੱਖਿਆ ਸੀ ਵੀ ਹਰ ਇੱਕ ਨੂੰ ਨਚਾਰ ਬਣਾਤਾ ਸੀਗਾ।
ਹੂੰ
ਜਿਹੜੀਆਂ ਲੜਕੀਆਂ ਵਿਚਾਰੀਆਂ ਹਜੇ ਮੰਨ ਲਓ ਜਿਵੇਂ ਕਹ ਦਈਏ ਸਕੂਲਾਂ ਕਾਲਜਾਂ ਦੇ ਵਿੱਚ ਆ ਕੇ ਉਹ ਆਪਣਾ ਘਰੇ ਜਾ ਕੇ ਜਦੋਂ ਉਹਨਾਂ ਕੋਲੇ ਟਾਈਮ ਮਿਲਦਾ ਸੀ, ਚੱਕਦੀਆਂ ਸੀ, ਆਪਦੀ ਇੱਕ ਵੀਡੀਓ ਪਾ ਦਿੰਦੀਆਂ ਸੀ। ਅੱਛਾ, ਜਿਹੜੇ ਲੋਕ ਜਾਂ ਬੱਚੇ ਟੀਨੇਜਰ ਹੁੰਦੇ ਨੇ ਹਨਾ, ਉਹਨਾਂ ਨੂੰ ਐਸਾ ਕੁਝ ਚਾਹੀਦਾ ਹੁੰਦਾ, ਉਹ ਫਿਰ ਉਹਨੂੰ ਮੰਨ ਲਓ ਜਿਵੇਂ ਕਹਦੀਏ ਕਟਿੰਗ ਕਰਕੇ ਅੱਗੇ ਪਿੱਛੇ ਕੁਛ ਨਾ ਕੁਛ ਐਸਾ ਕੁਛ ਲਗਾ ਕੇ ਉਹ ਸਾਡੀਆਂ ਬੱਚੀਆਂ ਦਾ, ਸਾਡੀਆਂ ਭੈਣਾਂ ਦਾ, ਉਹ ਉਹ ਗੱਲਾਂ ਦਾ ਨਜਾਇਜ਼ ਫਾਇਦਾ ਉਠਾਉਂਦਾ ਸੀ। ਔਰ ਇੱਕ ਗੱਲ ਹੋਰ ਤੁਹਾਨੂੰ ਮੈਂ ਦੱਸਦਾ, ਇਹ ਗੱਲਾਂ ਨਾਲ ਬਲੈਕਮੇਲਿੰਗ ਵੀ ਵੱਧ ਗਈ।
ਓਕੇ।
ਕਿਉਂਕਿ ਜਦੋਂ ਕੋਈ ਕੁੜੀ ਜਾਂ ਲੜਕੀ ਕੋਈ ਗਲਤੀ ਨਾਲ ਅਣਜਾਣੇ 'ਚ ਐਸਾ ਕੁਝ ਕਰ ਦਿੰਦੀ ਹੈ, ਤਾਂ ਜਿਹੜੇ ਟੀਨੇਜਰ ਹਨਾ ਜਾਂ ਲਫੰਡੇ ਟਾਈਪ ਦੇ ਲੋਕ ਨੇ ਹਨਾ, ਉਹ ਫੇਰ ਨਾ ਇਸ ਚੀਜ਼ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਲੜਕੀਆਂ ਨੂੰ ਇਸਤੇਮਾਲ ਕਰਦੇ ਨੇ ਫਿਰ।
ਹੂੰ ਜੇ ਆਪਾਂ ਸਿਆਮਾ ਜੀ ਗੱਲ ਕਰੀਏ ਤਾਂ ਆਪਾਂ ਸਿਰਫ ਲੜਕੀਆਂ ਨੂੰ ਹੀ ਬਲੇਮ ਨਹੀਂ ਕਰ ਸਕਦੇ, ਇਹਦੇ ਵਿੱਚ ਲੜਕੇ ਵੀ ਜਿਹੜੇ ਅਜਿਹੇ ਕੰਟੈਂਟ ਬਣਾਉਂਦੇ ਨੇ ਉਹ ਵੀ ਨਾ ਕਿਤੇ ਕਿਤੇ ਇਸ ਦੇ ਕਸੂਰਵਾਰ ਨੇ।
ਬਿਲਕੁਲ ਜੀ, ਇੱਕੋ ਹੀ ਗੱਲ ਹੈ।
ਹੂੰ
ਦੇਖੋ, ਜਿਹੜੇ ਲੜਕੇ ਬਣਾਉਂਦੇ ਨੇ, ਜਿਹੜੇ ਵੀ ਮੰਨ ਲਓ ਇਸ ਕੰਮ ਨੂੰ, ਜਿਹੜੇ ਜਿਹੜੀ ਅਸ਼ਲੀਲ ਕੋਈ ਵੀ ਚੀਜ਼ ਹੈ ਨਾ, ਲੜਕੇ ਵੀ ਫੈਲਾਉਂਦੇ ਨੇ, ਲੜਕੀਆਂ ਵੀ ਫੈਲਾਉਂਦੀਆਂ ਨੇ।
ਹੂੰ
ਲੇਕਿਨ ਜਦੋਂ ਲੜਕੇ ਫੈਲਾਉਂਦੇ ਨੇ ਤਾਂ ਲੜਕੀਆਂ ਦੇਖਦੀਆਂ ਨੇ, ਜਦੋਂ ਲੜਕੀਆਂ ਫੈਲਾਉਂਦੀਆਂ ਨੇ ਫਿਰ ਲੜਕੇ ਵੀ ਦੇਖਦੇ ਨੇ ਹਨਾ।
ਹੂੰ ਹੂੰ
ਤਾਂ ਮੰਨ ਲਓ ਇਹ ਹੋਣਾ ਹੀ ਨਹੀਂ ਚਾਹੀਦਾ। ਖਾਸ ਤੌਰ ਤੇ ਮੈਂ ਤਾਂ ਕਹਿੰਦਾ ਜਿੱਥੇ ਦਾ ਮੈਂ ਨਹੀਂ ਜਾਣਦਾ ਹੈਗਾ ਕਿੱਥੇ ਦਾ ਮਾਹੌਲ ਕੀ ਹੈਗਾ, ਲੋਕ ਕਹਿੰਦੇ ਜੀ ਲੋਕ ਚੰਦ ਤੇ ਪਹੁੰਚ ਗਏ, ਤੁਸੀਂ ਹਜੇ ਇੱਥੇ ਨਹੀਂ।
ਹੂੰ
ਸਾਡਾ ਜਿਹੜਾ ਧਰਮ ਹੈ ਜਾਂ ਸਾਡੇ ਜਿਹੜੇ ਮਜ਼ਹਬ ਨੇ ਉਹ ਨਹੀਂ ਚੀਜ਼ ਨੂੰ ਅਲਾਉ ਕਰਦੇ, ਕਿਉਂਕਿ ਅਸੀਂ ਆਪਣੀਆਂ ਲੜਕੀਆਂ ਨੂੰ, ਆਪਣੀਆਂ ਭੈਣਾਂ ਨੂੰ ਪਰਦੇ ਦੇ ਵਿੱਚ ਹੀ ਦੇਖਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੇ ਉੱਪਰ ਕੋਈ ਇਸ ਤਰ੍ਹਾਂ ਦਾ ਕੋਈ ਐਕਸ਼ਨ ਨਾ ਆਵੇ, ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦੀ ਉਹਨਾਂ ਦੇ ਉੱਪਰ ਕੋਈ ਮੁਸੀਬਤ ਨਾ ਖੜੀ ਹੋ ਜਾਵੇ ਨਾ, ਜਿਹਦੇ ਕਰਕੇ ਵੀ ਉਹਨਾਂ ਨੂੰ ਅੱਜ ਤੋਂ ਹੀ ਇਸ ਚੀਜ਼ ਦੇ ਉੱਪਰ ਆਪਣੇ ਆਪ ਰੋਕ ਰੱਖਣੀ ਰੱਖਣੀ ਚਾਹੀਦੀ ਹੈ।
ਸਿਆਮਾ ਜੀ, ਫਿਰ ਗੱਲ ਆ ਜਾਂਦੀ ਹੈ ਆਜ਼ਾਦੀ ਦੀ, ਫਿਰ ਆ ਜਾਂਦੀ ਹੈ ਬਰਾਬਰਤਾ ਦੀ, ਵੀ ਲੜਕੇ ਲੜਕੀ 'ਚ ਭੇਦਭਾਵ ਕਿਉਂ, ਫਰਕ ਕਿਉਂ? ਫਿਰ ਗੱਲ ਇਹ ਵੀ ਆ ਜਾਂਦੀ ਹੈ ਨਾ ਵੀ ਆਜ਼ਾਦੀ ਦੀ, ਵੀ ਸਾਡੀ ਆਜ਼ਾਦੀ ਤੇ ਕਿਤੇ ਨਾ ਕਿਤੇ ਪਾਬੰਦੀ ਕਿਉਂ ਲਗਾਈ ਜਾਂਦੀ ਹੈ? ਤੇ ਕਿਵੇਂ ਕੀ ਮੰਨਦੇ ਹੋ, ਕੀ ਹੋਣਾ ਚਾਹੀਦਾ?
ਆਜ਼ਾਦੀ ਦੇ ਮਾਮਲੇ 'ਚ ਸਭ ਤੋਂ ਜ਼ਿਆਦਾ ਤਾਂ ਜਿਹੜੀ ਆਜ਼ਾਦੀ ਹੈ ਉਹ ਇਸਲਾਮ ਨੇ ਦਿੱਤੀ ਹੈ ਕੁੜੀਆਂ ਨੂੰ, ਲੜਕੀਆਂ ਨੂੰ।
ਹੂੰ ਹੂੰ
ਪਿਆਰ ਹੀ ਉਹਨਾਂ ਨੂੰ ਵੱਧ ਦਿੱਤਾ, ਲੜਕਿਆਂ ਨਾਲੋਂ ਵੀ ਵੱਧ ਦਿੱਤਾ ਹੈ।
ਨਹੀਂ ਨਹੀਂ ਲੋਕ ਤਾਂ ਕਹਿੰਦੇ ਵੀ ਮੁਸਲਿਮ ਪਰਦੇ ਵਿੱਚ ਰਹਿੰਦੀਆਂ, ਬੁਰਕੇ ਦੇ ਵਿੱਚ ਰਹਿੰਦੀਆਂ, ਹਿਜਾਬ ਦੇ ਵਿੱਚ ਰਹਿੰਦੀਆਂ, ਵੀ ਉਹ ਤਾਂ ਮਜਬੂਰੀ ਬਸ ਕਰਦੇ ਆ।
ਇੱਕ ਕੇਲਾ ਹੁੰਦਾ ਹੈ, ਕੇਲੇ ਨੂੰ ਛਿਲਕੇ ਸਮੇਤ ਆਪਾਂ ਦੇਖਦੇ ਹਾਂ, ਜਦੋਂ ਉਹਨੂੰ ਆਪਾਂ ਛਿੱਲ ਲੈਂਦੇ ਹਾਂ ਤਾਂ ਉਹਦੇ ਉੱਪਰ ਮੱਖੀਆਂ ਇਕੱਠੀਆਂ ਹੋ ਜਾਂਦੀਆਂ ਨੇ ਨਾ, ਠੀਕ ਹੈ ਨਾ?
ਹੂੰ ਹੂੰ ਬਿਲਕੁਲ।
ਇਸੇ ਤਰ੍ਹਾਂ ਇੱਕ ਲੜਕੀ ਹੈ, ਆਪਾਂ ਨੂੰ ਕੀ ਪਤਾ ਅੰਦਰੋਂ ਕੈਸੀ ਹੈ ਵਿਚਾਰੀ ਉਹ, ਹਨਾ, ਸੋਹਣੀ ਸੁਨੱਖੀ ਹੈ ਜਾਂ ਕਿਵੇਂ ਵੀ ਹੈਗੀ ਹੈ, ਜਦੋਂ ਉਹਦੇ ਉੱਪਰ ਹਿਜਾਬ ਨਹੀਂ ਹੋਊਗਾ, ਜਦੋਂ ਉਹਦੇ ਉੱਪਰ ਪਰਦਾ ਨਹੀਂ ਹੋਊਗਾ, ਜਦੋਂ ਉਹ ਆਪਣੇ ਅੱਛੇ ਢੰਗ ਦੇ ਕੱਪੜੇ ਨਹੀਂ ਪਾਏ ਹੋਣਗੇ, ਤਾਂ ਉਹਨੂੰ ਕਿਸੇ ਦੀ ਮਜਾਲ ਹੀ ਨਹੀਂ ਉਹਨੂੰ ਕਿੰਨੀ ਝਾਕ ਵੀ ਲਵੇ।
ਹੂੰ
ਮਤਲਬ ਜੇ ਸਹੀ ਮਾਇਨੇ 'ਚ ਦੇਖੀਏ ਵੀ ਇਹ ਚੀਜ਼ ਜਿਹੜੀ ਹੈਗੀ ਹੈ ਇਸਲਾਮ ਨੇ ਔਰ ਦੂਸਰੇ ਧਰਮਾਂ ਨੇ, ਸਿੱਖ ਧਰਮ 'ਚ ਵੀ ਹੈਗੀ ਹੈ, ਹਿੰਦੂ ਧਰਮ 'ਚ ਵੀ ਹੈਗੀ ਹੈ, ਪਰ ਲੋਕਾਂ ਨੇ ਇਹਨੂੰ ਐ ਕਹਿ ਕੇ ਨਕਾਰਤਾ ਵੀ ਜੇ ਤਾਂ ਜ਼ਮਾਨੇ ਦੀ ਗੱਲ ਹੈ, ਉਹ ਜ਼ਮਾਨਾ ਸੀ।
ਹੂੰ
ਉਹ ਜ਼ਮਾਨਾ ਨਹੀਂ ਸੀ ਅਸਲ। ਉਹ ਲੋਕਾਂ ਨੂੰ ਇਹ ਗੱਲਾਂ ਦਾ ਪਤਾ ਹੈ ਵੀ ਇਹਨਾਂ ਚੀਜ਼ਾਂ ਨਾਲ ਬੇਹਯਾਈ ਵੱਧਦੀ ਹੈ, ਬੇਹਯਾਈ ਦੇ ਨਾਲ ਫਿਰ ਜਿਹੜੇ ਮਤਲਬ ਰਿਜ਼ਲਟ ਨੇ ਉਹ ਮਾੜੇ ਹੀ ਆਉਂਦੇ ਨੇ।
ਹੂੰ ਜੇ ਆਪਾਂ ਗੱਲ ਕਰੀਏ ਸਿਆਮਾ ਜੀ, ਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੇ ਜੋ ਕਦਮ ਉਠਾਇਆ ਆ, ਕਈ ਲੋਕ ਦੇਖੋ ਕਈ ਅਲੱਗ ਕਤਾਰ 'ਚ ਖੜੇ ਨੇ, ਕੋਈ ਅਲੱਗ ਕਤਾਰ 'ਚ ਖੜੇ ਨੇ। ਹਾਲਾਂਕਿ ਚਾਰ ਲੱਖ ਫੋਲੋਵਰਸ ਜਿਹੜੇ ਉਸ ਕਮਲ ਕੌਰ ਭਾਬੀ ਦੇ ਸਨ, ਜਿਹੜਾ ਇੱਕ ਵੀ ਨਹੀਂ ਬੋੜਿਆ। ਹੁਣ ਸ਼ਾਇਦ ਉਹ ਇਸ ਕਾਰਵਾਈ ਨੂੰ ਚੰਗਾ ਸਮਝਦੇ ਹੋਣ ਵੀ ਵਾਕਈ ਯਾਰ ਭਾਈ ਮਹਿਰੋਂ ਨੇ ਜੋ ਕੀਤਾ ਵਾਕਈ ਵਧੀਆ ਕੀਤਾ, ਪਰ ਜਿਹੜੇ ਲੋਕ ਚਾਰ ਲੱਖ ਉਹਨੂੰ ਵੇਂਦੇ ਸੀ, ਉਹਨੂੰ ਲਾਈਕ ਕਮੈਂਟ ਸ਼ੇਅਰ ਕਰਦੇ ਸੀ, ਉਹ ਕਸੂਰਵਾਰ ਸਨ ਹੈਗੇ ਜਾਂ ਨਹੀਂ?
ਉਹਦੀ ਅੰਤਿਮ ਸੰਸਕਾਰ ਦੇ ਵਿੱਚ ਤਾਂ ਤਿੰਨ ਲੋਕ ਪਹੁੰਚੇ ਨੇ।
ਪਰਿਵਾਰ ਵਾਲੇ।
ਕੀ ਵਜ੍ਹਾ ਕੀ ਸੀ? ਲੋਕ ਸਵਾਦ ਹੀ ਲੈਂਦੇ ਸੀ ਨਾ।
ਹੂੰ
ਮੰਨ ਲਓ ਦਿਲੋਂ ਕੋਈ ਨਹੀਂ ਮੰਨਦਾ, ਜਿਹੜਾ ਇੱਕ ਲੜਕੀ ਦੇ ਮਾਪੇ ਹੋਣਗੇ ਜਾਂ ਬੱਚਿਆਂ ਦੇ ਮਾਪੇ, ਉਹ ਇਹ ਚੀਜ਼ ਨੂੰ ਕਦੇ ਅੱਛਾ ਨਹੀਂ ਸਮਝਣਗੇ।
ਹੂੰ
ਇੱਥੇ ਤੱਕ ਕਿ ਉਸ ਪਰਿਵਾਰ ਦੇ ਨਾਲ ਕੋਈ ਵੀ ਨਹੀਂ ਖੜਿਆ, ਠੀਕ ਹੈ, ਚਾਹੇ ਭਾਈ ਸਾਹਿਬ ਨੇ, ਕੋਈ ਵੀ ਨਹੀਂ ਆਇਆ, ਤਿੰਨ ਜਣੇ ਸੀਗੇ।
ਹੂੰ ਉਹ ਗੁਆਂਢੀ ਵੀ ਨਹੀਂ, ਹੂੰ
ਹੁਣ ਇੱਥੋਂ ਇੱਥੋਂ ਇਹ ਚੀਜ਼ ਲੱਗ ਸਕਦਾ ਵੀ ਤੁਹਾਡੇ ਚਾਰ ਲੱਖ ਫੋਲੋਅਰ ਕੀ ਕਰੂਗਾ?
ਹੂੰ ਦੇਖੋ, ਹੂੰ
ਤੁਹਾਡੇ ਫੋਲੋਅਰ ਤੋਂ ਕੀ ਲੈਣਾ? ਤੁਹਾਨੂੰ ਜਦੋਂ ਲੋਕ ਸੁਸਾਇਟੀ ਪਸੰਦ ਹੀ ਨਹੀਂ ਕਰਦੀ, ਤਾਂ ਚੰਦ ਲੋਕ ਉਹ ਲੋਕ ਨੇ ਜਿਹੜੇ ਮੰਨ ਲਓ ਵਿੱਚ ਬੈਠੇ ਹੁੰਦੇ ਨੇ, ਜਿਨ੍ਹਾਂ ਨੇ ਸਵਾਦ ਲੈਣਾ ਹੁੰਦਾ, ਜਿਨ੍ਹਾਂ ਨੇ ਰਾਤ ਨੂੰ ਹਨੇਰਿਆਂ 'ਚ ਬੈਠ ਕੇ ਵੀਡੀਓ ਦੇਖਣੀਆਂ ਨੇ ਗੰਦੀਆਂ, ਜਾਂ ਇਹੋ ਜਿਹਾ ਚੱਜ ਕਰਨੇ ਨੇ ਜਿਹੜੇ ਮੰਨ ਲਓ ਜਿਵੇਂ ਕਹਦੀਏ ਜਿਹਦਾ ਮੰਨ ਲਓ ਬੇਹਯਾਈ ਫੈਲਾਉਂਦੇ ਨੇ, ਉਹ ਤਾਂ ਉਹ ਲੋਕ ਨੇ।
ਹੂੰ ਹੂੰ ਹੂੰ
ਲੇਕਿਨ ਜਿਹੜੇ ਨਾਲ ਖੜਨ ਵਾਲੇ ਲੋਕ ਨੇ ਉਹਨਾਂ 'ਚ ਇੱਕ ਵੀ ਨਹੀਂ ਹੈਗਾ।
ਘਰ ਦੇ ਨਾਲ ਆਉਂਦੇ ਨੇ ਕੰਮ ਕਰਨ।
ਮੈਂ ਕਹਿੰਦਾ ਉਹ ਦੇਖ ਲਓ, ਦੋ ਜਣੇ ਨੇ, ਦੋ ਜਣੇ, ਤਿੰਨ ਜਣੇ ਆਏ ਨੇ ਉਹਦੇ ਉਹਦੇ 'ਚ।
ਪਰ ਜਿਹੜੇ ਕਹਿੰਦੇ ਨੇ ਕਿ ਕਮਲ ਕੌਰ ਆਪਣੇ ਮਾਂ, ਆਪਣੇ ਬਾਪ ਜਾਂ ਆਪਣੇ ਭਾਈ ਭੈਣ ਦਾ ਪੇਟ ਪਾਲ ਰਹੇ ਸੀ, ਲੱਗਦਾ ਕਿ ਮਿਹਨਤ ਕਰਕੇ, ਜੌਬ ਕਰਕੇ ਵੀ ਪੇਟ ਪਾਲਿਆ ਜਾ ਸਕਦਾ ਸੀ?
ਲਓ ਜੀ ਦੇਖੋ, ਮੇਰੇ ਇੱਕ ਨਾ ਇੰਟਰਵਿਊ ਸੁਣਿਆ ਸੀਗਾ ਭਾਈ ਸਾਹਿਬ ਦਾ।
ਹੂੰ
ਉਹ ਭਾਈ ਸਾਹਿਬ ਉਹਦੇ ਵਿੱਚ ਇਹ ਗੱਲ ਕਹਿ ਰਹੇ ਸੀ ਵੀ ਮੇਰੇ ਜਦੋਂ ਮੈਂ ਇੰਟਰਵਿਊ ਕਰ ਰਿਹਾ ਸੀ ਉਹਦੇ ਵਿੱਚ ਤਿੰਨ ਗਵਾਹ ਸੀਗੇ। ਮੈਨੇ ਭੈਣ ਨੂੰ ਇਹ ਗੱਲ ਕਹਿਤਾ ਸੀ ਵੀ ਤੁਸੀਂ ਪੰਜਾਹ ਹਜ਼ਾਰ ਰੁਪਈਆ ਉਈਓ ਸਾਤੋਂ ਲੈ ਲਿਆ ਕਰੋ।
ਹੂੰ
ਇਹ ਲੜਕੀਆਂ ਨੂੰ, ਜਿਹੜੀਆਂ ਲੜਕੀਆਂ ਦੋ ਜਾਂ ਚਾਰ ਛੇ ਜਿਹੜੀਆਂ ਵੀ ਹੈਗੀਆਂ ਨੇ, ਵੀ ਤੁਸੀਂ ਉਈਓ ਸਾਤੋਂ ਪੈਸੇ ਲੈ ਲਿਆ ਕਰੋ, ਲੇਕਿਨ ਰੱਬ ਦੇ ਵਾਸਤਾ ਤੁਸੀਂ ਇਹ ਚੱਜ ਨਾ ਕਰੋ ਜਿਹਦੇ ਨਾਲ ਸਾਡੀਆਂ ਭੈਣਾਂ, ਸਾਡੀਆਂ ਜਿਵੇਂ ਕਹਦੀਏ ਬੱਚੀਆਂ ਇਹ ਚੀਜ਼ਾਂ ਦੇਖਦੀਆਂ ਨੇ ਤਾਂ ਉਹਨਾਂ ਉੱਪਰ ਗਲਤ ਅਸਰ ਹੁੰਦਾ।
ਹੂੰ
ਔਰ ਇਹ ਗਲਤ ਅਸਰ ਇੱਥੇ ਤੱਕ ਨਹੀਂ ਰਹਿਣਾ ਹੈਗਾ।
ਹੂੰ
ਇਹ ਗਲਤ ਅਸਰ ਪਤਾ ਕਦੋਂ ਹੋਊਗਾ? ਜਦੋਂ ਉਹਨਾਂ ਦੀ ਔਲਾਦ ਹੋਊਗੀ, ਜਦੋਂ ਨਚਾਰਾਂ ਦਾ ਇਹੋ ਜਿਹਾ ਚੱਜ ਹੋਊਗਾ। ਦੇਖੋ ਸਿੱਧੀ ਜਿਹੀ ਗੱਲ ਤਾਂ ਇਹ ਹੈ ਵੀ ਉਹੋ ਜਿਹੀ ਹੀ ਉਹਨਾਂ ਦੀ ਔਲਾਦ ਪੈਦਾ ਹੋ ਜਾਊਗੀ, ਜਨਰੇਸ਼ਨ ਖਰਾਬ ਹੋਊਗੀ।
ਹੂੰ
ਉਹ ਜਨਰੇਸ਼ਨ ਨੂੰ ਖਰਾਬ ਮਤਲਬ ਜਿਵੇਂ ਕਹਦੀਏ ਦੇਖਣਾ ਨਹੀਂ ਚਾਹੁੰਦੇ ਸੀਗੇ।
ਹੂੰ
ਉਹਨਾਂ ਨੇ ਇਹ ਕਦਮ ਚੱਕਿਆ, ਚਾਹੇ ਉਹ ਗੈਰ ਕਾਨੂੰਨੀ ਹੈ, ਪਰ ਉਹਨਾਂ ਨੇ ਪੂਰਾ ਜ਼ੋਰ ਲਾ ਲਿਆ ਵੀ ਮੰਨ ਲਓ ਵੀ ਇਹਨਾਂ ਨੂੰ ਹਟਾਇਆ ਜਾਵੇ, ਪਰ ਉਹ ਨਹੀਂ ਹਟੇ। ਪਰ ਜੇ ਹੁਣ ਸਹੀ ਮਾਇਨੇ 'ਚ ਦੇਖੀਏ, ਹੁਣ ਉਹ ਜੇਲ੍ਹ 'ਚ ਵੀ ਜਾਣਗੇ, ਜਾਂ ਦੋ ਚਲੇ ਵੀ ਗਏ ਹਨਾ, ਹਾਂਜੀ ਹਾਂ, ਉਹ ਜੇਲ੍ਹ 'ਚ ਵੀ ਜਾਣਗੇ।
ਭਾਈ ਅੰਮ੍ਰਿਤਪਾਲ ਮਹਿਰੋਂ।
ਪਰ ਮਸਲਾ ਕੀ ਆ ਗਿਆ ਹੁਣ, ਜਿਹੜੇ ਕਾਨੂੰਨੀ ਕਾਰਵਾਈ ਉੱਥੇ ਹੋਣੀ ਸੀਗੀ ਉਹੀ ਕਾਨੂੰਨੀ ਕਾਰਵਾਈ ਕਰਕੇ ਅਗਰ ਉਹਨਾਂ ਦੇ ਉੱਪਰ ਉਰੇ ਐਕਸ਼ਨ ਲਿੱਤਾ ਜਾਂਦਾ।
ਮਤਲਬ ਮਤਲਬ ਤੁਸੀਂ ਜਿਹੜੇ ਇਹ ਕਾਰਵਾਈ ਭਾਈ ਅੰਮ੍ਰਿਤਪਾਲ ਮਹਿਰੋਂ ਉਹਨਾਂ ਦੇ ਸਾਥੀਆਂ ਨੇ ਕੀਤਾ, ਇਸ ਨੂੰ ਜਾਇਜ਼ ਜਾਂ ਨਜਾਇਜ਼ ਕੀ ਸਮਝਦੇ ਹੋ? ਕਾਨੂੰਨੀ ਰਾਏ ਮੁਤਾਬਕ, ਦੇਸ਼ ਦੇ ਕਾਨੂੰਨ ਮੁਤਾਬਕ ਕਿਵੇਂ ਮੰਨਦੇ ਹੋ?
ਦੇਖੋ, ਦੇਸ਼ ਦੇ ਕਾਨੂੰਨ ਦੇ ਮੁਤਾਬਕ ਤਾਂ ਬਿਲਕੁਲ ਗਲਤ ਬਾਤ ਹੈ ਨਾ, ਪਰ ਜੇ ਸਹੀ ਮਾਇਨੇ 'ਚ ਦੇਖੀਏ ਵੀ ਐਸਾ ਹੁੰਦਾ ਹੀ ਕਿਉਂ ਹੈ, ਇਹਨੂੰ ਪਹਿਲਾਂ ਹੀ ਕਿਉਂ ਨਹੀਂ ਨੱਥ ਪਾਈ ਜਾਂਦੀ?
ਹੂੰ ਕਦੇ ਸਮਝਾਇਆ ਸੀ ਕਈ ਵਾਰ।
ਨਹੀਂ, ਉਹਨਾਂ ਨੇ ਕਈ ਵਾਰ ਸਮਝਾਇਆ, ਪਰ ਮਸਲਾ ਦੂਸਰੇ ਪਾਸੇ ਇਹ ਵੀ ਖੜਾ ਹੋ ਜਾਂਦਾ ਨਾ ਵੀ ਇੱਕ ਪਾਸੇ ਉਹਨਾਂ ਨੇ ਸਮਝਾਤਾ, ਨਹੀਂ ਸਮਝੇ, ਸਮਝਾਤਾ, ਨਹੀਂ ਸਮਝੇ, ਲੇਕਿਨ ਜਿਹੜੇ ਉੱਪਰ ਬੈਠੇ ਨੇ, ਜਿਹੜੇ ਸੋਸ਼ਲ ਮੀਡੀਆ ਨੂੰ ਹੈਂਡਲ ਕਰਦੇ ਨੇ, ਉਹ ਲੋਕਾਂ ਨੂੰ ਵੀ ਚਾਹੀਦਾ ਨਾ ਜਦੋਂ ਕੋਈ ਇੱਕ ਮੰਨ ਲਓ ਹੁਣ ਉਹ ਗਰਮੀ ਦੇ ਵਿੱਚ ਆ ਕੇ ਇਹ ਕੰਮ ਕਰ ਗਏ, ਚਾਹੇ ਗੈਰ ਕਾਨੂੰਨੀ, ਮੈਂ ਫੇਰ ਕਹਿਣਾ ਜਿਹੜਾ ਕੰਮ ਵੀ ਕੀਤਾ ਉਹ ਖੁਦ ਮੰਨਣਗੇ ਇਸ ਚੀਜ਼ ਨੂੰ ਵੀ ਹਾਂ ਮੈਨੇ ਜਿਹੜਾ ਕੰਮ ਕੀਤਾ ਗੈਰ ਕਾਨੂੰਨੀ ਹੈ, ਪਰ ਉਹ ਤੋਂ ਇਹ ਇਹ ਹੁੰਦਾ ਹੀ ਕਿਉਂ ਹੈ?
ਹੂੰ ਹੂੰ
ਉਹ ਤੋਂ ਪਹਿਲਾਂ ਦੀ ਸਥਿਤੀ ਦੇਖੋ ਨਾ ਵੀ ਹੁੰਦਾ ਕਿਉਂ ਹੈ। ਉਹਨੂੰ ਇਸ ਕੰਮ ਨੂੰ ਰੋਕ ਹੋਣ ਤੋਂ ਪਹਿਲਾਂ ਰੋਕਣ ਦੇ ਕੀ ਕੀ ਉਹ ਨੇ, ਉਹ ਤਰੀਕੇ ਅਪਣਾਉਣੇ ਚਾਹੀਦੇ ਨੇ। ਮੰਨ ਲਓ ਮੈਂ ਆ, ਮੈਨੂੰ ਇੰਨੀ ਗੱਲ ਦਾ ਪਤਾ ਹੈ ਵੀ ਅਗਰ ਸੋਸ਼ਲ ਮੀਡੀਆ ਨੂੰ ਹੈਂਡਲ ਕਰਨ ਵਾਲੇ ਅਗਰ ਚਾਹਣ ਤਾਂ ਪੰਜ ਮਿੰਟਾਂ ਦੇ ਵਿੱਚ ਬੰਦੇ ਦਾ Account ਬੰਦ ਕਰ ਸਕਦੇ ਨੇ। ਚਲੋ ਉਹ ਵੀ ਛੱਡ ਦਿਓ, ਮੈਂ ਮੇਰਾ ਆਪਦਾ ਇੱਕ ਛੋਟਾ ਜਿਹਾ ਉਹ ਹੈ, ਸੁਣਦੇ ਹੁੰਦੇ ਆ ਵੀ ਕਹਿੰਦੇ ਕਹਿੰਦੇ ਦਿੰਦੇ ਨੇ ਕਿ ਵੀ ਮੇਰਾ ਪੇਜ ਬੰਦ ਹੋ ਗਿਆ।
ਹੂੰ ਕਰਦੇ ਵੀ ਨੇ। ਹੂੰ ਹੂੰ
ਉਹ ਕਹਿੰਦੇ ਪੇਜ ਬੰਦ ਐਂ ਹੁੰਦਾ ਹੁੰਦਾ ਵੀ ਪੰਜ ਜਾਂ ਸੱਤ ਜਾਂ ਦਸ ਜਾਂ ਵੀਹ ਜਣੇ ਜਾ ਕੇ ਉਹਨੂੰ ਰਿਪੋਰਟ ਕਰ ਦਿੰਦੇ ਨੇ।
ਰਿਪੋਰਟ ਕਰ ਦੇਣ ਬੰਦੇ।
ਮੰਨ ਲਓ ਇੱਕ ਸਰਕਾਰ ਹੀ ਇੱਕ ਆਪਦਾ ਐਸਾ ਗਰੁੱਪ ਤਿਆਰ ਕਰ ਲਵੇ ਵੀ ਜਦੋਂ ਵੀ ਕਿਸੇ ਨੂੰ ਲੱਗੇ, ਸਰਕਾਰ ਨੂੰ ਲੱਗੇ ਵੀ ਇਹ ਗਲਤ ਪਾਸੇ ਨੂੰ ਜਾ ਰਹੇ ਹੈ, ਉਹ ਆਪਦੀ ਟੀਮ ਤੋਂ ਰਿਪੋਰਟ ਕਰਾ ਕੇ ਨਾਲ ਦੀ ਨਾਲ ਉਹਨੂੰ ਅਸ਼ਲੀਲ ਦਾ ਮੈਸੇਜ ਆਉਂਦਾ ਹੁੰਦਾ ਵੀ ਕੀ ਤੁਸੀਂ ਇਹਨੂੰ ਸਮਝਦੇ ਹੋ ਅਸ਼ਲੀਲ ਦਾ, ਉਹ ਕਰਕੇ ਉਹਨੂੰ ਉਹ ਕਦੇ ਵੀ ਨਹੀਂ ਖੁੱਲਣਾ ਪੇਜ ਦੁਬਾਰਾ।
ਜਦੋਂ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਚਲੋ ਜਦੋਂ ਵੀ ਗ੍ਰਿਫਤਾਰ ਹੋਣਗੇ, ਹਾਲਾਂਕਿ ਉਹਨਾਂ ਨੇ ਵਾਰਨਿੰਗ ਵੀ ਦਿੱਤੀ ਵੀ ਇੱਕ ਕਿਉਂ ਮੈਂ ਹੋਰਨਾਂ ਨੂੰ ਕਿਉਂ ਨਾ ਸੁਧਾਰ ਕੇ ਜਾਵਾਂ, ਜਦੋਂ ਜੇਲ੍ਹ ਜਾਣਗੇ, ਕਾਨੂੰਨੀ ਲੜਾਈ ਲੜਨਗੇ ਤਾਂ ਕਾਫੀ ਸਮਾਂ ਅੰਦਰ ਗੁਜ਼ਾਰਨਾ ਪਏਗਾ, ਫਿਰ ਔਖਾ ਹੋਏਗਾ, ਫਿਰ ਹੋਰ ਲੋਕ ਹੋਣਗੇ। ਕੀ ਮੰਨਦੇ ਹੋ, ਇਹਨਾਂ ਨਾਲ ਹੋਰ ਲੋਕ ਅੱਗੇ ਆਉਣਗੇ ਜਾਂ ਇਹ ਤੋਂ ਲੋਕ ਸਬਕ ਲੈਣਗੇ?
ਨਹੀਂ, ਲੋਕਾਂ ਨੂੰ ਸਬਕ ਲੈ ਲੈਣਾ ਚਾਹੀਦਾ। ਦੇਖੋ, ਉਹਨਾਂ ਨਾਲ ਉਹਨਾਂ ਦਾ ਜਿਹੜਾ ਕੰਮ ਸੀਗਾ ਉਹਨਾਂ ਨੇ ਕਰਕੇ ਦਿਖਾਤਾ ਵੀ ਦੇਖੋ ਐਂ ਵੀ ਹੋ ਸਕਦਾ ਹੈਗਾ, ਠੀਕ ਹੈ, ਚਾਹੇ ਉਹ ਕਿਹੜੇ ਮਰਜ਼ੀ ਤਰੀਕਾ ਉਹਨੂੰ ਮੰਨ ਲਓ ਆਪਾਂ ਗੈਰ ਕਾਨੂੰਨੀ ਮੰਨਦੇ ਹਾਂ, ਕੋਈ ਉਹ ਨਹੀਂ, ਪਰ ਉਸ ਬਹਾਦਰ ਬੰਦੇ ਨੇ ਬਾਕੀਆਂ ਨੂੰ ਇਹ ਗੱਲ ਮੰਨ ਲਓ ਕੰਨੀ ਕੱਢਤੀ ਵੀ ਕੁੜੀਓ ਜਾਂ ਮੁੰਡਿਓ, ਤੁਸੀਂ ਜਿਹੜਾ ਵੀ ਕੰਮ ਕਰਦੇ ਹੋ ਇਹ ਗਲਤ ਹੈ, ਇਹਦੇ ਅੰਜਾਮ ਜਿਹੜੇ ਨੇ ਗਲਤ ਨੇ, ਅਸੀਂ ਤਾਂ ਜਿਹੜਾ ਕੁਝ ਭੁਗਤ ਲਾਂਗੇ ਭੁਗਤ ਲਾਂਗੇ, ਪਰ ਅਸੀਂ ਆਪਣੀ ਜਨਰੇਸ਼ਨ ਨੂੰ ਖਰਾਬ ਨਹੀਂ ਹੋਣ ਦੇਣਾ।
ਹੂੰ ਹੂੰ
ਸਭ ਤੋਂ ਬੜੀ ਬਾਤ ਹੈ ਉਹ ਇੱਕ ਮੈਸੇਜ। ਦੇਖੋ, ਕੋਈ ਵੀ ਬੰਦਾ ਜਦੋਂ ਜਾਂਦਾ, ਚਾਹੇ ਉਹ ਜੇਲ੍ਹ 'ਚ ਜਾਂਦਾ ਚਾਹੇ ਦੁਨੀਆ ਤੋਂ ਜਾਂਦਾ, ਕੋਈ ਵੀ ਬੰਦਾ ਹੈ ਨਾ, ਉਹ ਜਾਂਦਾ ਜਾਂਦਾ ਇੱਕ ਮੈਸੇਜ ਜ਼ਰੂਰ ਛੱਡ ਕੇ ਜਾਂਦਾ ਹੁੰਦਾ। ਹੁਣ ਉੱਥੋਂ ਸਾਨੂੰ ਇੱਕ ਮੈਸੇਜ ਸਿੱਖ ਲੈਣਾ ਚਾਹੀਦਾ ਹੈ, ਜਾਂ ਜਿਹੜੀਆਂ ਲੜਕੀਆਂ ਜਾਂ ਲੜਕੇ ਇਸ ਕੰਮ ਨੂੰ ਕਰਦੇ ਨੇ ਨਾ, ਉਹਨਾਂ ਨੂੰ ਫੌਰਨ ਆਪਣੇ Account ਹੋ ਸਕੇ ਤਾਂ ਬੰਦ ਕਰ ਦੇਣ, ਨਹੀਂ ਤਾਂ ਉਹ ਆਪਣੀਆਂ ਵੀਡੀਓ ਨੂੰ Delete ਕਰਨ। ਜਿਹੜੇ ਲੜਕੇ ਜਾਂ ਲੜਕੀਆਂ ਜਾਂ ਦੂਸਰੇ ਜਿਹੜੇ ਵੀ ਇਹ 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 ਐਸਾ ਕੁਝ ਕਰਦੇ ਨੇ ਨਾ, ਉਹਨਾਂ ਨੂੰ ਵੀ ਫੌਰਨ ਚਾਹੀਦਾ ਵੀ ਚਲੋ ਜੀ ਇਹ ਹੋ ਗਿਆ, ਬਾਕਾਇਦਾ ਪੇਜ ਦੇ ਉੱਪਰ ਆ ਕੇ ਇੱਕ ਵਾਰੀ ਮਾਫੀ ਮੰਗ ਕੇ ਉਹਨਾਂ ਨੂੰ ਵੀ ਇਹ ਕਰ ਲੈਣਾ ਚਾਹੀਦਾ ਵੀ ਲਓ ਜੀ ਅੱਜ ਤੋਂ ਬਾਅਦ ਅਸੀਂ ਐਸਾ ਕੁਝ ਨਹੀਂ ਕਰਾਂਗੇ।
ਛੋਟਾ ਸਵਾਲ ਆ, ਪਰ ਉਹ ਕਹਿੰਦੇ ਅਸੀਂ ਸਾਰਾ ਕੁਝ ਕਰਕੇ ਵੇਖਿਆ ਪਰ ਲੋਕ ਸਾਨੂੰ ਵੇਂਹਦੇ ਨਹੀਂ, ਸਾਨੂੰ ਲੋਕ ਵੇਖਦੇ ਨਹੀਂ, ਸਾਨੂੰ ਫੋਲੋਵਰਸ ਸਾਡੇ ਵੱਧਦੇ ਨਹੀਂ, ਸਾਡੇ ਵਿਊਅਰ ਨਹੀਂ ਵੱਧਦੇ, ਤਾਂ ਸਾਨੂੰ ਇਨਕਮ ਨਹੀਂ ਆਉਂਦੀ ਤੇ ਅਸੀਂ ਦੁਬਾਰਾ ਫੇਰ ਲੱਗ ਗਏ। ਲੋਕਾਂ ਦਾ ਵੀ ਕਸੂਰ ਆ, ਲੋਕਾਂ ਨੂੰ ਵੀ ਥੋੜ੍ਹਾ ਜਿਹਾ ਉਹਨਾਂ ਨੂੰ ਆਪਣੀ ਜ਼ਮੀਰ ਜਾਗਦੀ ਹੋਣੀ ਚਾਹੀਦੀ ਆ।
ਨਹੀਂ, ਲੋਕਾਂ ਦਾ ਤਾਂ ਦੇਖੋ ਪਤਾ ਕੀ ਗੱਲ ਹੈ, ਜਦੋਂ ਇੱਕ ਬੰਦਾ ਕਹਿੰਦਾ ਵੀ ਮੇਰਾ ਪੇਜ ਇਹਦੇ ਉੱਪਰ ਹੀ ਚੱਲਦਾ ਹੈ, ਕੀ ਗੱਲ ਅੱਜ ਤੋਂ ਪਹਿਲਾਂ ਕਿਸੇ ਦਾ ਘਰ ਨਹੀਂ ਚੱਲਦਾ ਸੀਗਾ?
ਸਿਰਫ ਸੋਸ਼ਲ ਮੀਡੀਆ ਦੀ ਕਮਾਈ ਸੀ।
ਇਕੱਲੀ ਸੋਸ਼ਲ ਮੀਡੀਆ ਦੀ ਕਮਾਈ ਰਹਿ ਗਈ ਹੈਨਾ।
ਹੂੰ
ਤੇ ਦੂਸਰੀ ਬਾਤ, ਅਗਰ ਸੋਸ਼ਲ ਮੀਡੀਆ ਦੀ ਹੀ ਕਮਾਈ ਹੈ ਤਾਂ ਅੱਛੇ ਕੰਮਾਂ ਦੀ ਕਮਾਈ ਨਹੀਂ ਲੈ ਸਕਦੇ ਤੁਸੀਂ?
ਹੂੰ ਬਹੁਤ ਕੰਟੈਂਟ ਕ੍ਰੀਏਟਰ ਨੇ, ਬਹੁਤ ਕੁਝ ਕਰਦੇ ਨੇ, ਕੋਈ ਵਲੌਗਰ ਨੇ।
ਕੋਈ ਅੱਛੇ ਮਤਲਬ ਬਹੁਤ ਬਹੁਤ ਸੋਹਣੀਆਂ ਚੀਜ਼ਾਂ ਨੇ, ਹਾਂ, ਲੇਕਿਨ ਇਹ ਪਤਾ ਕੀ ਗੱਲ ਹੈ, ਇਹ ਮੈਂ ਤਾਂ ਇਹਨੂੰ ਬਸ ਇੱਕ ਤਰ੍ਹਾਂ ਦਾ ਐਂ ਸਮਝਦਾ ਜਿਸਮ ਫਰੋਸ਼ੀ ਵਾਲਾ ਕੰਮ ਹੈ। ਤਾਂ ਇਹ ਤਾਂ ਜਿਵੇਂ ਕਹਦੀ ਆਪਣੇ ਆਪ ਨੂੰ ਆਪਣੇ ਜਿਸਮ ਨੂੰ ਦਿਖਾ ਕੇ ਵਿੱਚ ਨੁਮਾਇਸ਼ ਵਾਲਾ ਕੰਮ ਆ ਗਿਆ।
ਹੂੰ ਨੁਮਾਇਸ਼।
ਤਾਂ ਇਹ ਤਾਂ ਜੇ ਸਹੀ ਮਾਇਨੇ ਦੇਖੀਏ ਇਹਦਾ ਤਾਂ ਜਮੇ ਹੀ ਮੰਨ ਲਓ ਜਿਵੇਂ ਕਹਦੀਏ ਸਰਕਾਰ ਨੂੰ ਜਾਂ ਜਿਹੜਾ ਪ੍ਰਸ਼ਾਸਨ ਹੈ ਜਾਂ ਜਿਹਦੇ ਹੱਥ ਵੀ ਇਹ ਚੀਜ਼ ਹੈਗਾ, ਉਹ ਇਸ ਨੂੰ ਜਮੇ ਹੀ ਨਕਾਰ ਦੇਣ ਵੀ ਯਾਰ ਐਸਾ ਕੁਝ ਹੋਣਾ ਹੀ ਨਹੀਂ ਹੈਗਾ, ਹੋਣਾ ਹੀ
ਆਖਰੀ ਸਵਾਲ ਆਸਿਆ ਜੀ, ਮੇਰੇ ਖਿਆਲ 'ਚ ਕਿਸੇ ਕੰਟਰੀ, ਮੈਂ ਨਾਂ ਭੁੱਲ ਗਿਆ, ਉਹ ਕੰਟਰੀ ਨੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ Account ਬਣਾਉਣ ਤੇ ਪਾਬੰਦੀ ਲਗਾਤੀ। ਜੇਕਰ ਉਹ Account ਬਣਾਉਂਦੇ ਵੀ ਨੇ ਤੇ ਮਾਂ-ਬਾਪ ਤੇ ਕਾਰਵਾਈ ਵੀ ਆ।
ਨਹੀਂ, ਬਿਲਕੁਲ ਹੋਣਾ ਚਾਹੀਦਾ। ਦੇਖੋ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਸ ਗੱਲ ਦਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਹੋ ਰਿਹਾ ਅਸੀਂ ਨਹੀਂ ਜਾਣਦੇ, ਪਰ ਸਾਡਾ ਜਿਹੜਾ ਪੰਜਾਬ ਹੈ ਨਾ ਇੱਕ ਵੱਖਰਾ ਹੈ।
ਹੂੰ
ਇਹ ਪੰਜਾਬ ਇੱਕ ਮਤਲਬ ਬਹੁਤ ਸਿੱਧੇ ਸਾਦੇ ਲੋਕ ਨੇ, ਬਹੁਤ ਅੱਛੇ ਲੋਕ ਨੇ ਇੱਥੇ ਦੇ, ਹੈਨਾ।
ਨਸਲਾਂ ਖਰਾਬ ਹੋ ਰਹੀਆਂ,
ਹਾਂ, ਇਹ ਇਹ ਨਹੀਂ ਚਾਹੁੰਦੇ ਹੈਗੇ ਕਿਉਂਕਿ ਜਿਹੜੇ ਸਿੱਖ ਸਾਡੇ ਜਿਹੜੇ ਸਿੱਖ ਭਰਾ ਨੇ ਜਾਂ ਸਾਡੇ ਜਿਹੜੇ ਹਿੰਦੂ ਭਰਾ ਨੇ ਉਰੇ ਦੇ, ਉਹਨਾਂ ਦੀਆਂ ਆਦਤਾਂ ਜਾਂ ਸਾਡੇ ਉਰੇ ਮੁਸਲਿਮ ਭਰਾ ਨੇ ਉਹਨਾਂ ਦੀਆਂ ਆਦਤਾਂ ਦੂਸਰਿਆਂ ਨਾਲੋਂ ਬਹੁਤ ਫਰਕ ਨੇ, ਬਹੁਤ ਜ਼ਿਆਦਾ ਮਤਲਬ ਫਰਕ ਹੈਗਾ ਨਾ।
ਮਤਲਬ ਚੋਰ ਨਹੀਂ ਅਜਿਹਾ ਕਰਨਾ ਚਾਹੀਦਾ, ਗੁਰੇਜ਼ ਕਰਨੀ ਚਾਹੀਦੀ ਆ।
ਹਾਂ, ਨਹੀਂ ਕਰਨਾ ਚਾਹੀਦਾ, ਬਿਲਕੁਲ ਬਿਲਕੁਲ ਨਹੀਂ ਹੋਣਾ ਚਾਹੀਦਾ। ਪੰਜਾਬ 'ਚ ਤਾਂ ਖਾਸ ਤੌਰ ਤੇ ਆਪਾਂ ਬਾਹਰ ਦਾ ਕੀ ਕਰਨਾ, ਆਪਾਂ ਨੇ ਕੀ ਲੈਣਾ ਉਹਨਾਂ ਤੋਂ, ਵਧੀਆ ਗੱਲ ਹੈ ਜੇ ਉਹ ਵੀ ਕਰ ਲੈਣ, ਪਰ ਕਮ ਸੇ ਕਮ ਉਰੇ ਤਾਂ ਇਹ ਚੀਜ਼ ਦਾ ਹਨਾ ਅਪਲਾਈ ਹੋਣਾ ਚਾਹੀਦਾ ਕਿ
ਨਾ ਵਲ ਨਾ ਵਲਗਰ ਪੋਸਟ ਕੀਤਾ ਜਾਵੇ, ਨਾ ਕੋਈ ਕ੍ਰੀਏਟ ਕੀਤਾ ਜਾਵੇ, ਨਾ ਅਜਿਹੇ ਕਤਲ ਹੋਣ।
ਨਾ ਹੈ ਐਸੇ ਕਤਲ ਹੋਣਾ। ਔਰ ਦੂਸਰੀ ਬਾਤ, ਇੱਕ ਚੀਜ਼ ਹੋਰ ਦੇਖੋ, ਮੈਂ ਅਗਰ ਮੇਰੀ ਬਾਤ ਨੂੰ ਭਾਈ ਸਾਹਿਬ ਵੀ ਸੁਣ ਰਹੇ ਨੇ ਜਾਂ ਸੁਣਨਗੇ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਇਹਨਾਂ ਨੂੰ ਇੱਕ ਮੌਕਾ, ਮਤਲਬ ਜਿਹੜਾ ਨੂੰ ਤੁਸੀਂ ਦੁਬਾਰਾ ਧਮਕਾਇਆ, ਇਹਨਾਂ ਨੂੰ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਤੁਸੀਂ ਇਹਨਾਂ ਨੂੰ ਮੌਕਾ ਦੇ ਦਿਓ, ਕੋਈ ਗੱਲ ਨਹੀਂ, ਇਹ ਰੱਬ ਚਾਹੇ ਸੁਧਰਨਗੇ।
ਹੂੰ ਹੂੰ ਵਾਰਨਿੰਗ ਤੇ ਆ। ਹੂੰ
ਇਹਨਾਂ ਨੇ ਬਹੁਤ ਕੁਝ ਦੇਖ ਲਿਆ ਔਰ ਉਹ ਕੁਝ ਦੇਖਦੇ ਆਪਾਂ ਕੁੜੀਆਂ ਉਹ ਰੋਂਦੀਆਂ ਹੀ ਨੇ ਤਿੰਨ ਦਿਨਾਂ ਤੋਂ ਲਗਾਤਾਰ ਰੋਂਦੀਆਂ ਆ ਰਹੀਆਂ ਨੇ, ਮਾਫੀਆ ਹਨਾ, ਛੋਟੀ ਉਮਰ ਹੈ, ਉਹ ਰੋਂਦੀਆਂ ਹੀ ਜਾ ਰਹੀਆਂ ਨੇ।
ਹੂੰ ਮੈਨੂੰ ਲੱਗਦਾ ਉਹਨਾਂ ਦੀ ਉਮਰ ਵੀ ਬਹੁਤ ਛੋਟੀ ਆ।
ਉਹਨਾਂ ਨੂੰ ਲੋਕਾਂ ਨੇ ਇਹ ਚੀਜ਼ ਦਾ ਮੰਨ ਲਓ ਅਹਿਸਾਸ ਦਿਲਾਤਾ ਕਿ ਤੁਸੀਂ ਗਲਤ ਹੋ, ਉਹ ਆਪਣੇ ਆਪ ਨੂੰ ਗਲਤ ਮੰਨ ਬੈਠੇ ਨੇ। ਹੁਣ ਇਹਨਾਂ ਨੂੰ ਵੀ ਇਹੀ ਚਾਹੀਦਾ ਵੀ ਚਲੋ ਜਿਹੜਾ ਕੁਝ ਹੋ ਗਿਆ ਹੋ ਗਿਆ, ਲੇਕਿਨ ਜੋ ਕਾਨੂੰਨ ਕਰੂਗਾ ਉਹ ਇੱਕ ਵੱਖਰਾ ਉਹ ਹੈ, ਪਰ ਤੁਸੀਂ ਪਲੀਜ਼ ਮੰਨ ਲਓ ਇਦਾਂ ਦਾ ਕੋਈ ਐਸਾ ਨਾ ਕਰੋ ਦੁਬਾਰਾ, ਤਾਂ ਕਿ ਇਹਨਾਂ ਨੂੰ ਮੌਕਾ ਦੇ ਦਿਓ ਵੀ ਹਾਂ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਐਸਾ ਕੁਝ ਨਹੀਂ ਕਰਨਗੇ।
ਹੂੰ ਜੀ ਬਿਲਕੁਲ। ਦੱਸ ਦਈਏ ਕਿ ਬਹੁਤ ਸਾਰੇ ਲੜਕੇ ਤੇ ਲੜਕੀਆਂ ਅਜਿਹੀਆਂ ਨੇ, ਉਹਨਾਂ ਨੂੰ ਚਾਹੇ ਦੋ ਵਕਤ ਦਾ ਖਾਣਾ ਨਾ ਦਿਓ, ਪਰ ਉਹਨਾਂ ਨੂੰ ਮੋਬਾਈਲ ਤੇ ਇੰਟਰਨੈਟ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਦਿਹਾੜੀ 'ਚ ਘੱਟੋ ਘੱਟ ਇੱਕ ਬਲੌਗ ਜਾਂ ਆਪਣੀ ਇੱਕ ਅੱਧੀ ਰੀਲ ਜ਼ਰੂਰ ਪੋਸਟ ਕਰਨੀ ਹੁੰਦੀ ਹੈ। ਇਹ ਆਦਤ ਬਣ ਗਈ ਆ, ਮਜਬੂਰੀ ਬਣ ਗਈ ਆ, ਜਾਂ ਸਮਝ ਲਓ ਕੀ ਬਣ ਗਈ ਆ। ਇਹ ਹੋ ਗਈ ਆਦਤ ਦੀ ਗੱਲ, ਪਰ ਵੱਡੀ ਗੱਲ ਚੁਣੌਤੀ ਜਿਹੜੇ ਲੋਕ ਇਸ ਸਮੇਂ ਜੋ ਬਹਿਸ ਦਾ ਮੁੱਦਾ ਬਣਿਆ ਹੋਇਆ ਇਸ ਮੌਕੇ, ਉਹ ਹੈ ਡਬਲ ਮੀਨਿੰਗ ਕੰਟੈਂਟ ਅਤੇ ਵਲਗਰ ਵੀਡੀਓਜ਼। ਅਜਿਹੇ ਨੂੰ ਲੈ ਕੇ ਲੋਕ ਆਪਣੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਇਸ ਕਰਕੇ ਸਾਡੇ ਨਾਲ ਮੁਸਲਿਮ ਸਿਆਮਾ ਵੀ ਜੀ ਮੌਜੂਦ ਸੀ, ਜੋ ਮੁਸਲਿਮ Scholar ਸੀ, ਜਿਨ੍ਹਾਂ ਨੇ ਆਪਣੀ ਰਾਏ ਦਿੱਤੀ ਹੈ। ਤੁਹਾਨੂੰ ਇਹ ਰਾਏ ਕਿੱਦਾਂ ਲੱਗੀ ਹੈ, ਗੱਲਬਾਤ ਕਿੱਦਾਂ ਲੱਗੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਾਕਈ ਕੋਈ ਅਜਿਹਾ ਕਾਨੂੰਨ ਜਾਂ ਕੋਈ ਸੋਸ਼ਲ ਮੀਡੀਆ ਨੂੰ ਵਾਚ ਕਰਨ ਵਾਲਾ ਕੋਈ ਪ੍ਰਬੰਧਕ ਕਮੇਟੀ ਸਰਕਾਰ ਵੱਲੋਂ ਨਿਯੁਕਤ ਹੋਣੀ ਚਾਹੀਦੀ ਹੈ, ਜੋ ਇਸ ਤੇ ਧਿਆਨ ਰੱਖੇ ਤੇ ਅਜਿਹੇ ਚੀਜ਼ਾਂ ਕੰਟੈਂਟਾਂ ਨੂੰ Delete ਜਾਂ ਰਿਮੂਵ ਕਰੇ। ਇਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹੋ ਜਿਹੀ ਲੱਗੀ ਗੱਲਬਾਤ। ਹੋਰ ਵੀਡੀਓ ਦੇਖਣ ਦੇ ਲਈ ਜੁੜੇ ਰਹੋ ਇਸ ਚੈਨਲ ਦੇ ਨਾਲ। ਮਲੇਰਕੋਟਲਾ ਤੋਂ ਸੁੱਖਾ ਖੇੜੀਵਾਲਾ।